ਇੱਕ ਵਾਰ ਇੱਕ ਬਾਦਸ਼ਾਹ ਨੇ ਆਪਣੇ ਸਾਰੇ ਵਿਦਵਾਨ ਸੱਦ ਲਏ ਅਤੇ ਉਹਨਾਂ ਨੂੰ ਕਿਹਾ ਕਿ ਮੈਨੂੰ ਇੱਕ ਅਜਿਹਾ ਮੰਤਰ ਚਾਹੀਦਾ ਹੈ ਜੋ ਕਿ ਬਹੁਤ ਛੋਟਾ ਹੋਵੇ, ਕਿਉਂਕਿ ਮੈਥੋਂ ਵੱਡੇ ਵੱਡੇ ਗ੍ਰੰਥ ਨਹੀਂ ਪੜ੍ਹੇ ਜਾਂਦੇ। ਵਿਦਵਾਨਾਂ ਨੇ ਬਹੁਤ ਜ਼ੋਰ ਲਾਇਆ ਪਰ ਉਹਨਾਂ ਤੋਂ ਕੋਈ ਮੰਤਰ ਨਾ ਬਣਿਆ। ਕਈ ਮਹੀਨੇ ਬੀਤ ਗਏ, ਵਿਦਵਾਨ ਵੀ ਮੁਸ਼ਕਿਲ ਦੇ ਵਿੱਚ ਸੀ, ਰਾਜਾ ਵੀ ਦੁਖੀ ਸੀ ਕਿ ਮੇਰੇ ਏਡੇ ਵੱਡੇ ਵੱਡੇ ਵਿਦਵਾਨ ਇਹਨਾਂ ਤੋਂ ਕੋਈ ਮੰਤਰ ਕਿਉਂ ਨਹੀਂ ਬਣ ਰਿਹਾ ਜੋ ਮੈਂ ਇਹਨਾਂ ਨੂੰ ਦੱਸਿਆ ਸੀ। ਰਾਜੇ ਨੇ ਕਿਹਾ ਸੀ ਕਿ ਦੁੱਖ ਹੋਵੇ ਜਾਂ ਸੁੱਖ ਹੋਵੇ, ਜਿੱਤ ਹੋਵੇ ਜਾਂ ਹਾਰ ਹੋਵੇ, ਜ਼ਿੰਦਗੀ ਹੋਵੇ ਜਾਂ ਮੌਤ ਹੋਵੇ, ਹਰ ਵੇਲੇ ਕੰਮ ਆਵੇ ਅਜਿਹਾ ਮੰਤਰ ਉਸ ਨੂੰ ਚਾਹੀਦਾ ਸੀ। ਪਰ ਇਸ ਦੇ ਵਿਦਵਾਨਾਂ ਤੋਂ ਉਹ ਮੰਤਰ ਨਹੀਂ ਬਣਿਆ। ਕੁਝ ਦਿਨਾਂ ਬਾਅਦ ਆ ਕੇ ਇੱਕ ਬੰਦੇ ਨੇ ਦੱਸਿਆ ਕਿ ਬਾਹਰ ਸੰਤ ਬੈਠੇ ਆ, ਆਪਾਂ ਉਹਨਾਂ ਕੋਲ ਚਲਦੇ ਆਂ, ਸ਼ਾਇਦ ਉਹਨਾਂ ਕੋਲ ਕੋਈ ਹੱਲ ਹੋਵੇ। ਕਹਿੰਦੇ ਪਹੁੰਚੇ ਹੋਏ ਸੰਤ ਹਨ। ਰਾਜੇ ਦੇ ਵਿਦਵਾਨ ਅਹਿਲਕਾਰ ਸਮੇਤ ਰਾਜਾ ਉਸ ਸੂਫੀ ਸੰਤ ਕੋਲ ਪਹੁੰਚੇ ਅਤੇ ਆਪਣੀ ਮੁਸ਼ਕਿਲ ਦੱਸੀ। ਸੰਤ ਨੇ ਮੁਸ਼ਕਿਲ ਸੁਣਨ ਤੋਂ ਬਾਅਦ ਆਪਣੇ ਉਂਗਲੀ ਦੇ ਵਿੱਚ ਪਾਈ ਹੋਈ ਇੱਕ ਅੰਗੂਠੀ ਰਾਜੇ ਨੂੰ ਦਿੱਤੀ ਅਤੇ ਕਿਹਾ ਕਿ ਇਹ ਪਹਿਨ ਤੇ ਇਸ ਦੇ ਹੇਠਾਂ ਇੱਕ ਮੰਤਰ ਤੈਨੂੰ ਲਿਖ ਕੇ ਦਿੱਤਾ ਹੋਇਆ ਹੈ ਜੋ ਕਿ ਮੈਨੂੰ ਮੇਰੇ ਗੁਰੂ ਨੇ ਦਿੱਤਾ ਸੀ। ਮੈਨੂੰ ਤਾਂ ਜ਼ਿੰਦਗੀ ਭਰ ਇਸ ਦੀ ਲੋੜ ਨਹੀਂ ਪਈ, ਤੈਨੂੰ ਜਦੋਂ ਲੋੜ ਪਈ ਤੂੰ ਵਰਤ ਲਵੀਂ, ਪਰ ਇੱਕ ਸ਼ਰਤ ਵਰਤਣਾ ਤੂੰ ਉਦੋਂ ਆ ਜਦੋਂ ਤੇਰੇ ਸਾਰੇ ਰਸਤੇ ਬੰਦ ਹੋ ਗਏ। ਜਦੋਂ ਤੈਨੂੰ ਇਸ ਤਰ੍ਹਾਂ ਲੱਗਾ ਵੀ ਹੁਣ ਸਾਰੇ ਰਸਤੇ ਬੰਦ ਹੋ ਚੁੱਕੇ ਹਨ, ਮੇਰੇ ਲਈ ਕੋਈ ਵੀ ਰਸਤਾ ਨਹੀਂ ਬਚਿਆ, ਉਸ ਸਮੇਂ ਤੁਸੀਂ ਇਸ ਨੂੰ ਪੜ੍ਹਨਾ ਹੈ, ਨਹੀਂ ਤਾਂ ਇਸ ਦਾ ਅਸਰ ਖਤਮ ਹੋ ਜਾਵੇਗਾ। ਚਲੋ ਸਾਲਾਂ ਦੇ ਸਾਲ ਬੀਤ ਗਏ, ਰਾਜੇ ਦੇ ਅੰਗੂਠੀ ਪਾਈ ਸੀ। ਕਈ ਵਾਰ ਮਨ ਦੇ ਵਿੱਚ ਆਇਆ ਕਿ ਪੜ੍ਹਿਆ ਜਾਵੇ, ਪਰ ਫਿਰ ਡਰ ਲੱਗਦਾ ਸੀ ਕਿ ਜੇ ਮੈਂ ਪੜ੍ਹਿਆ ਤੇ ਕਿਤੇ ਅਸਰ ਹੀ ਖਤਮ ਨਾ ਹੋ ਜਾਵੇ। ਗੁਆਂਢੀ ਦੇਸ਼ ਨੇ ਰਾਜੇ ਤੇ ਹਮਲਾ ਕਰ ਦਿੱਤਾ ਤੇ ਅਤੇ ਦੁਸ਼ਮਣ ਜਿੱਤ ਗਿਆ। ਜਿੱਤਣ ਤੋਂ ਬਾਅਦ ਰਾਜਭਾਗ ਚਲਾ ਗਿਆ, ਸਭ ਕੁਝ ਚਲਾ ਗਿਆ। ਦੋ ਚਾਰ ਸਿਪਾਹੀ ਸੀ, ਉਹ ਵੀ ਇਸ ਨੂੰ ਛੱਡ ਗਏ, ਇਕੱਲਾ ਰਹਿ ਗਿਆ ਅਤੇ ਇਸ ਦੇ ਮਗਰ ਦੁਸ਼ਮਣ ਦੀ ਫੌਜ ਲੱਗ ਗਈ। ਰਾਜੇ ਨੂੰ ਮਾਰਨ ਦੇ ਲਈ ਰਾਜਾ ਭੱਜ ਕੇ ਪਹਾੜਾਂ ਦੇ ਚੜ੍ਹ ਗਿਆ। ਆਖਰ ਹੋਇਆ ਕਿ ਫੌਜ ਪਿੱਛੇ ਸੀ, ਜਦੋਂ ਅੱਗੇ ਗਿਆ ਤੇ ਪਹਾੜ ਮੁੱਕ ਗਿਆ, ਅੱਗੇ ਡੂੰਘੀ ਖੱਡ ਸੀ। ਹੁਣ ਉਸ ਦੇ ਲਈ ਕੋਈ ਵੀ ਰਸਤਾ ਨਹੀਂ ਬਚਿਆ ਸੀ ਕਿ ਕੀ ਕੀਤਾ ਜਾਵੇ। ਫਿਰ ਉਸ ਨੂੰ ਅਚਾਨਕ ਚੇਤਾ ਆਇਆ ਕਿ ਜਿਹੜਾ ਉਸ ਸੂਫੀ ਸੰਤ ਨੇ ਇੱਕ ਮੰਤਰ ਦਿੱਤਾ ਸੀ, ਹੁਣ ਉਹ ਸਮਾਂ ਆ ਚੁੱਕਾ ਹੈ ਕਿ ਮੈਂ ਇਸ ਨੂੰ ਪੜ੍ਹਾਂ। ਜਿਵੇਂ ਹੀ ਉਸਨੇ ਇਸ ਮੰਤਰ ਨੂੰ ਪੜ੍ਹਿਆ ਤੇ ਮੰਤਰ ਵਿੱਚ ਲਿਖਿਆ ਹੋਇਆ ਸੀ, ਇਹ ਸਮਾਂ ਵੀ ਬੀਤ ਜਾਵੇਗਾ। ਜਦੋਂ ਰਾਜੇ ਨੇ ਇੰਨਾ ਪੜ੍ਹਿਆ ਕਿ ਇਹ ਵੀ ਬੀਤ ਜਾਵੇਗਾ ਤੇ ਰਾਜਾ ਉੱਥੇ ਹੀ ਬੈਠ ਗਿਆ ਤੇ ਸ਼ਾਂਤ ਹੋ ਗਿਆ। ਇੱਕਦਮ ਫੌਜਾਂ ਦੀਆਂ ਘੋੜਿਆਂ ਦੀਆਂ ਪੈੜ ਚਾਲਾਂ ਉਸ ਨੂੰ ਸੁਣਾਈ ਦੇ ਰਹੀਆਂ ਸੀ, ਜੋ ਕਿ ਹੁਣ ਬੰਦ ਹੋ ਚੁੱਕਿਆ ਸੀ, ਕਿਉਂਕਿ ਫੌਜ ਨੂੰ ਰਾਜਾ ਨਹੀਂ ਲੱਭਾ ਤੇ ਉਹ ਪਿੱਛੇ ਮੁੜ ਗਈ। ਕੁਝ ਦਿਨਾਂ ਬਾਅਦ ਰਾਜੇ ਨੇ ਫਿਰ ਫੌਜ ਇਕੱਠੀ ਕੀਤੀ ਅਤੇ ਉਸ ਦੁਸ਼ਮਣ ਤੇ ਹਮਲਾ ਕੀਤਾ ਤੇ ਆਪਣਾ ਰਾਜਭਾਗ ਵਾਪਸ ਲੈ ਲਿਆ। ਹੁਣ ਰਾਜਾ ਖੁਸ਼ ਸੀ, ਕਿਉਂਕਿ ਉਹ ਇਹ ਚੀਜ਼ ਸਮਝ ਚੁੱਕਿਆ ਸੀ ਕਿ ਇੱਥੇ ਕੁਝ ਵੀ ਸਦਾ ਨਹੀਂ ਹੈ, ਜਦੋਂ ਸਭ ਕੁਝ ਬੀਤ ਹੀ ਜਾਵੇਗਾ ਤਾਂ ਇਸ ਸੰਸਾਰ ਵਿੱਚ ਨਾ ਦੁਖੀ ਹੋਣ ਲਈ ਕੁਝ ਹੈ ਤੇ ਨਾ ਖੁਸ਼ ਹੋਣ ਲਈ ਕੁਝ ਹੈ। ਜੋ ਵੀ ਚੀਜ਼ ਤੁਹਾਨੂੰ ਲੱਗਦਾ ਹੈ ਕਿ ਬੀਤ ਜਾਵੇਗੀ ਉਸ ਨੂੰ ਯਾਦ ਰੱਖਣਾ, ਕਿਉਂਕਿ ਇਹ ਸਭ ਕੁਝ ਬੀਤ ਜਾਵੇਗਾ, ਫਿਰ ਚਿੰਤਾ ਕਿਸ ਗੱਲ ਦੀ। ਰਾਜਾ ਤਾਂ ਉਸ ਤੋਂ ਬਾਅਦ ਖੁਸ਼ ਰਹਿਣ ਲੱਗ ਪਿਆ। ਤੇ ਤੁਹਾਨੂੰ ਇਹ ਕਹਾਣੀ ਪੜ੍ਹ ਕੇ ਕੀ ਮਹਿਸੂਸ ਹੋਇਆ, ਸਿੱਖਿਆ ਲਈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਦੋਸਤਾਂ ਨੂੰ ਸਾਂਝਾ ਕਰੋ, ਚੈਨਲ ਨੂੰ ਕਰੋ।